ਆਉਂਦਿਆਂ ਨੂੰ ਪਾਪੇ ਕਰ ਦਈਦਾ, ਆਖੀਦਾ ਚੱਲ ਗਏ ਆ ਬਾਹਰ। ਬਾਹਰੋਂ ਆ ਕੇ ਕਰਨਾ ਔਖਾ ਵਾ।
ਬਾਈ ਜੀ, ਆਹ ਇੱਕ ਉੱਨੀ ਸੌ ਪੰਦਰਾਂ ਦਾ, ਇੱਕ ਉੱਨੀ ਸੌ ਤਰਵੰਜਾ ਦਾ, ਆਹ ਵੀ ਇੱਕ ਪੈਸਾ, ਆਹ ਵੀ ਇੱਕ ਪੈਸਾ, ਆਹ ਰੁਪਈਆ, ਇਹ ਉੱਨੀ ਸੌ ਤੇਰਾਂ ਦਾ, ਆਹ ਉੱਨੀ ਸੌ ਪੰਤਾਲੀ ਦਾ, ਇਹ ਵੀ ਇੱਕ ਪੈਸਾ, ਆਹ ਉੱਨੀ ਸੌ ਛਪੰਜਾ ਦਾ, ਇਹ ਵੀ ਰੁਪਈਆ, ਇਹ ਵੀ ਰੁਪਈਆ।
ਲੱਭਦੀ।
ਅਤੇ ਆਹ ਆ ਗਏ ਬਾਈ ਜੀ, ਕਨੇਡਾ ਦਾ ਟਰੂਡੋ ਦੇ ਕੇ ਗਿਆ ਸੀ ਇੱਕ ਪੈਸਾ। ਆਹ ਆਪਣੀ ਸਰਦਾਰੀ ਸਰਦਾਰੀ ਪਹਿਲੇ ਜ਼ਮਾਨੇ ਦੀ ਪੰਜੀ, ਇਹ ਇਹ ਬਾਈ ਜੀ ਉੱਨੀ ਸੌ ਸਤਾਹਠ ਦਾ ਵਾ। ਅਤੇ ਆਹ ਬਾਈ ਜੀ ਦਹਾ ਆਪਣਾ, ਇਹ ਉੱਨੀ ਸੌ ਪੰਝੱਤਰ ਦਾ। ਆਹ ਵੀ ਦਹਾ ਬਾਈ ਜੀ ਉੱਨੀ ਸੌ ਤਰੇਹਠ ਤਰਿਆਸੀ ਦਾ। ਅਤੇ ਆਹ ਬਾਹਰ ਦੇ ਮੁਲਕ ਦੇ ਦੇ ਕੇ ਗਏ, ਇਹ ਪਤਾ ਨਹੀਂ ਬਹਿਰੀਨ ਵਾਲਾ ਮੰਤਰੀ ਆ ਕਿਹੜਾ ਮੈਨੂੰ ਦੇ ਕੇ ਗਿਆ ਨਿਸ਼ਾਨੀ। ਆਹ ਸਿੱਕੇ ਬਾਈ ਜੀ ਆਪਣੇ ਦੇ। ਅਤੇ ਬਾਈ ਜੀ, ਇਹਨਾਂ ਦੀ ਬੋਲੀ ਲੱਗੀ ਆ ਅਤੇ ਜਿਹੜਾ ਮਰਜ਼ੀ ਵੱਧ ਤੋਂ ਵੱਧ ਰੇਟ ਲਾ ਕੇ ਅਤੇ ਇਹਨਾਂ ਨੂੰ ਖਰੀਦ ਸਕਦਾ। ਅਤੇ ਵੱਧ ਤੋਂ ਵੱਧ ਸ਼ੇਅਰ ਕਰੋ ਜਿਹੜਾ ਜਿਹੜੇ ਗਰੁੱਪਾਂ ਦੇ ਵਿੱਚ। ਆਹ ਵਾਸ਼ਲ ਵਰਗਾ ਜਿਹੜਾ ਇੱਕ ਪੈਸਾ ਜੋ, ਆਹ ਘੋੜੇ ਵਾਲਾ ਜਿਹੜਾ ਇਹ ਵੀ ਇੱਕ ਪੈਸਾ ਜੋ, ਇਹ ਉੱਨੀ ਸੌ ਤਰਵੰਜਾ ਦਾ, ਆਹ ਉੱਨੀ ਸੌ ਪੰਦਰਾਂ ਦਾ ਜੋ। ਅਤੇ ਆਹ ਵੀ ਰੁਪਈਆ, ਆਹ ਵੀ ਰੁਪਈਆ, ਆਹ ਵੀ ਰੁਪਈਆ। ਆਹ ਕਨੇਡਾ ਦਾ ਪੈਸਾ ਜੋ, ਆਹ ਪੰਜੀ, ਆਹ ਦਹੀ ਅਤੇ ਆਹ ਦੋ ਪਤਾ ਨਹੀਂ ਕਿਹੜੇ ਦੇਸ਼ ਦੇ ਹੀ ਆ, ਜੱਗ ਜੇ ਵਗੇ ਜੋ। ਅਤੇ ਜੇ ਕਿਸੇ ਵੀਰ ਨੇ ਲੈਣੇ ਹੋਣ ਤੇ ਬੋਲੀ ਦੇ ਕੇ ਲੈ ਸਕਦਾ ਏ। ਜਿਹੜਾ ਇੱਕ ਪੈਸਾ ਵਾ, ਇਹਦੀ ਕੀਮਤ ਸੱਤ ਲੱਖ ਆ, ਅਗਲੇ ਦੀ ਵੀ, ਅਗਲੇ ਦੀ ਇਹ ਇਹਦੀ ਸੱਤ ਲੱਖ ਆ, ਇਹਦੀ ਵੀ ਸੱਤ ਲੱਖ ਆ, ਇਹਨਾਂ ਦੀ ਲੱਖ ਲੱਖ ਰੁਪਈਆ ਵਾ। ਇਹਨਾਂ ਦੀ ਤੇ ਜਿੰਨੇ ਮਰਜ਼ੀ ਕਰ ਲਾਂਗੇ ਬਹਿ ਕੇ, ਜਦੋਂ ਬੋਲੀ ਲਾਉਣ ਲੱਗੇ ਬਹਿ ਕੇ ਕਰ ਲਾਂਗੇ, ਇਹਨਾਂ ਦੇ ਵੀ ਬਹਿ ਕੇ ਕਰ ਲਾਂਗੇ। ਆਹ ਵਾਸ਼ਲ ਵਾਲੇ ਦਾ ਸਾਢੇ ਸੱਤ ਲੱਖ ਹੈ ਅਤੇ ਇਹਦਾ ਸੱਤ ਲੱਖ। ਬਾਈ ਜੀ, ਜਿਹਨੇ ਖਰੀਦਣੇ ਹੋਣ ਤੇ ਐ ਨੰਬਰ 'ਤੇ ਸੰਪਰਕ ਕਰ ਸਕਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਅੱਜ ਮੈਂ ਵੀਡੀਓ ਬਣਾਉਣੇ ਆ, ਇਹ ਆਪਣੇ ਤੋਂ ਪਏ ਸੀ ਅਤੇ ਪੁਰਾਣੀ ਯਾਦਗਾਰ ਸੀ, ਆਪਣੇ ਦਾਦੇ ਪੜਦਾਦਿਆਂ ਦੇ ਕਿਤੇ ਰੱਖੇ ਰਖਾਏ। ਅਤੇ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।